ਸੋ ਸ਼ੰਭੂ ਬਾਰਡਰ ਦੇ ਉੱਪਰ ਕੀ ਸਥਿਤੀ ਬਣੀ ਹੋਈ ਹੈ, ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹੈਗੇ। ਜਿਹੜਾ ਕਿ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਦਿੱਲੀ ਕੂਚ ਕਰਨ ਦੇ ਲਈ ਰਵਾਨਾ ਹੋਇਆ ਸੀ, ਉੱਥੇ ਜਿਹੜੇ ਕਿ ਅ, ਪੁਲਿਸ ਦੇ ਵੱਲੋਂ ਜਿਹੜਾ ਕੀ ਹੈ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਕੰਕਰੀਟ ਵਾਲੀ ਬੈਰੀਕੇਡਿੰਗ ਕੀਤੀ ਗਈ ਸੀ, ਉੱਥੇ ਹੀ ਕਿਸਾਨਾਂ ਜੱਥੇ ਨੂੰ ਰੋਕ ਲਿਆ ਗਿਆ। ਪਰ ਇੱਕ ਸੌ ਇੱਕ ਕਿਸਾਨਾਂ ਦੇ ਇਸ ਜੱਥੇ ਦੇ ਵਿੱਚੋਂ ਜਿਹੜਾ ਇੱਕ ਕਿਸਾਨ ਹੈ ਉਹ ਅੱਗੇ ਵਧਿਆ ਹੈਗਾ ਹੈ ਤੇ ਉਸ ਦੇ ਵੱਲੋਂ ਜਿਹੜੀ ਕੀ ਰੋਕ ਲਗਾਈ ਗਈ ਸੀ, ਉਸ ਸ਼ੈੱਡ ਦੇ ਉੱਪਰ ਨੌਜਵਾਨ ਕਿਸਾਨ ਹੈ ਉਹ ਪਹੁੰਚ ਚੁੱਕਿਆ ਗਿਆ ਹੈਗਾ। ਇਹ ਦੇਖੋ ਕਿ ਕਿਵੇਂ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਿਵੇਂ ਉਹਨਾਂ ਦੇ ਵੱਲੋਂ ਹਰ ਹਥਕੰਡਾ ਅਪਣਾਇਆ ਜਾ ਰਿਹਾ ਹੈਗਾ। ਬਕਾਇਦਾ ਜਿਹੜੇ ਕਿ ਹਰਿਆਣਾ ਦੇ ਵੱਲੋਂ ਜਿਹੜੇ ਕਿ ਇੱਥੇ ਫੌਜ ਦੇ ਦਸਤੇ ਤੈਨਾਤ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੀ ਸਥਿਤੀ ਹੈ ਉਹ ਕਿਤੇ ਨਾ ਕਿਤੇ ਤਣਾਅਪੂਰਨ ਬਣਦੀ ਹੋਈ ਵੀ ਨਜ਼ਰ ਆ ਰਹੀ ਹੈਗੀ ਹੈ। ਤੇ ਹੁਣ ਜਿਹੜਾ ਕਿ ਕਿਤੇ ਨਾ ਕਿਤੇ ਹਲਕੇ ਬਲ ਦਾ ਵੀ ਪ੍ਰਯੋਗ ਕੀਤਾ ਜਾਣ ਲੱਗਿਆ ਹੈਗਾ ਹਰਿਆਣਾ ਵਾਲੇ ਪਾਸਿਓਂ ਦੀ। ਅਤੇ ਇਹ ਜਿਹੜੀ ਕਿ ਇਸ ਸਮੇਂ ਮੌਕੇ ਦੀ ਤਸਵੀਰ ਤੁਹਾਡੇ ਨਾਲ ਪਹੁੰਚਾ ਰਹੇ ਹੈਗੇ ਆ, ਐਕਸਕਲੂਸਿਵ ਤਸਵੀਰ। ਤੇ ਨੌਜਵਾਨ ਆਪਣਾ ਜਿਹੜਾ ਕਿ ਹੱਥ ਦੇ ਇਸ਼ਾਰੇ ਦੇ ਨਾਲ ਕਹਿ ਰਿਹਾ ਹੈਗਾ ਕਿ ਮੈਨੂੰ ਭਾਵੇਂ ਸ਼ਹੀਦ ਕਰ ਦਿਓ, ਪਰ ਅਸੀਂ ਆਪਣਾ ਹੱਕ ਲੈ ਕੇ ਹੀ ਰਵਾਂਗੇ। ਇਹ ਜਿਹੜੇ ਕੀ ਹੈ ਨੌਜਵਾਨ ਕਿਸਾਨ ਗਲ ਦੇ ਵਿੱਚ ਹਾਰ ਪਾਇਆ ਹੋਇਆ ਹੈਗਾ ਆ। ਜਿਹੜਾ ਕਿ ਕਿਸਾਨ ਹੈ ਦਿੱਲੀ ਜਾਣ ਵਾਲੇ ਜੱਥੇ ਦੇ ਵਿੱਚ ਸ਼ਾਮਲ ਹੈ ਅਤੇ ਉਸਦੇ ਬਕਾਇਦਾ ਗਲ ਦੇ ਵਿੱਚ ਹਾਰ ਪਾਇਆ ਹੋਇਆ ਹੈ। ਇਹ ਦੇਖ ਸਕਦੇ ਹੋ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਕਿ ਕਿਵੇਂ ਸਪਰੇਅ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਦੇਖੋ ਕਿ ਸਪਰੇਅ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਹਰਿਆਣਾ ਵਾਲੇ ਪਾਸੇ ਜਿਹੜੇ ਕਿ ਇੱਥੇ ਸੁਰੱਖਿਆ ਜਵਾਨ ਤੈਨਾਤ ਕੀਤੇ ਗਏ ਹੈਗੇ ਨੇ, ਹਰਿਆਣਾ ਦੇ ਵਾਸਤੇ ਜਿਹੜੇ ਕਿ ਫੌਜ ਦੇ ਜਵਾਨ ਲੱਗੇ ਹੋਏ ਹੈਗੇ ਨੇ, ਉਹਨਾਂ ਦੇ ਵੱਲੋਂ ਕਿਵੇਂ ਕਿਸਾਨਾਂ ਨੂੰ ਉੱਪਰ ਚੜ੍ਹਨ ਤੋਂ ਰੋਕਿਆ ਜਾ ਰਿਹਾ ਹੈਗਾ ਆ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਸੌ ਇੱਕ ਜਿਹੜਾ ਕਿਸਾਨਾਂ ਦਾ ਜੱਥਾ ਅੱਜ ਦਿੱਲੀ ਲਈ ਰਵਾਨਾ ਹੋਣਾ ਸੀ, ਉਹਨਾਂ ਨੂੰ ਹਰਿਆਣਾ ਵਾਲੇ ਪਾਸੇ ਰੋਕਿਆ ਗਿਆ ਹੈਗਾ ਆ। ਬਕਾਇਦਾ ਜਿਹੜੀ ਸਪਰੇਅ ਆ ਉਹ ਕੀਤੀ ਗਈ ਹੈਗੀ ਹੈ ਅਤੇ ਹੱਥ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਹੈਗੇ ਨੇ। ਕਿਸਾਨ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਪਰ ਹਰਿਆਣਾ ਪ੍ਰਸ਼ਾਸਨ ਆਪਣੀ ਪੂਰੀ ਜਿਹੜੀ ਹੈ ਵਾਹ ਲਗਾ ਰਿਹਾ ਇਹਨਾਂ ਕਿਸਾਨਾਂ ਨੂੰ ਰੋਕਣ ਦੇ ਲਈ। ਇਹ ਮੌਕੇ ਦੀਆਂ ਤਸਵੀਰਾਂ ਪਹੁੰਚਾ ਰਹੇ ਹੈਗੇ ਨੇ। ਸੋ ਸੋ ਇਹ ਦੇਖੋ, ਕੀ ਲੱਗਦਾ ਬਾਬਾ ਜੀ, ਅੱਗੇ ਦਾ ਕੀ ਹੋਣਾ ਰਹਿਣ ਵਾਲਾ ਸੰਘਰਸ਼?
ਵੇ- ਵੇ- ਵੇਖੋ ਵੇਖੋ ਕਿ ਸਰਕਾਰ ਇੰਨੀ ਬੌਖਲਾਹਟ ਵਿੱਚ ਆ ਗਈ ਆ ਕਿ ਹਾਰ ਗਈ ਆ ਸਰਕਾਰ, ਹਾਰ ਗਈ ਆ। ਅੱਗੇ ਗਏ ਆ, ਉਹਨਾਂ ਨੂੰ ਆਖਿਆ ਭਈ ਤੁਹਾਡੀ ਸਾਡੀ ਵਿਅਕਤੀਗਤ ਕੋਈ ਲੜਾਈ ਨਹੀਂ ਜੀ, ਤੁਸੀਂ ਤੁਸੀਂ ਠੀਕ ਆ ਨੌਕਰੀ ਕਰਦੇ ਜੇ ਤੇ ਸਾਨੂੰ ਤੁਸੀਂ ਅੱਗੇ ਜਾਣ ਦਿਓ, ਪੈਦਲ ਜਾਣ ਦੇ ਅਸੀਂ। ਹਾਈ ਕੋਰਟ ਦਾ, ਉਹ ਸੁਪਰੀਮ ਕੋਰਟ ਦਾ ਫੈਸਲਾ, ਅੱਗੋਂ ਕਹਿੰਦੀ ਸਪਰੇਅ ਮਾਰਨ ਡਿਆ ਆ, ਮੂੰਹ ਤੇ ਸਪਰੇਅ ਮਾਰੀ, ਅੱਗੋਂ ਆ ਗਏ ਪਿੱਛੇ।
ਤੁਹਾਡੇ ਸਪਰੇਅ ਮਾਰੀ ਗਈ ਹੈ?
ਸਪਰੇਅ ਮਾਰੀ ਗਈ ਅੱਗੋਂ।
ਇਹ ਦੇਖੋ, ਇਹ ਦੇਖੋ ਕਿ ਕਿਵੇਂ ਉੱਥੇ ਜਿਹੜਾ ਕੀ ਹੈ ਕਿਸਾਨ ਉੱਪਰ ਚੜਿਆ ਸੀ ਸ਼ੈੱਡ ਦੇ ਉੱਪਰ, ਉਹਨੂੰ ਕਿਵੇਂ ਉਤਾਰਿਆ ਗਿਆ ਹੈਗਾ ਹਰਿਆਣਾ ਪੁਲਿਸ ਦੇ ਵੱਲੋਂ, ਜਿਹੜੇ ਕਿ ਫੌਜ ਦੇ ਦ- ਦਸਤੇ ਹੈਗੇ ਨੇ ਉਹਨਾਂ ਦੇ ਵੱਲੋਂ, ਅਤੇ ਸ਼ੈੱਡ ਦੇ ਉੱਪਰ ਚੜ੍ਹ ਕੇ ਜਿਹੜੇ ਕਿ ਹੁਣ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀ ਪਹਿਰੇਦਾਰੀ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਕਿਸਾਨ ਜਿਹੜੀ ਆ ਉਹ ਅ, ਹੇਠਾਂ ਜਿਹੜਾ ਕਿ ਉਤਾਰ ਦਿੱਤਾ ਗਿਆ, ਜੋ ਕਿ ਸ਼ੈੱਡ ਦੇ ਉੱਪਰ ਚੜਿਆ ਗਿਆ ਸੀ- ਚੜਿਆ ਸੀਗਾ। ਇਹ ਦੇਖੋ ਕਿ ਉਸ ਨੌਜਵਾਨ ਕਿਸਾਨ ਨੂੰ ਹੁਣ ਜਿਹੜਾ ਕੀ ਆ ਉਹ ਹੇਠਾਂ ਉਤਾਰਿਆ ਗਿਆ ਹੈਗਾ ਆ। ਅਤੇ ਇਹ ਦੇਖੋ ਕਿ ਕਿਵੇਂ ਵੱਡੀ ਜਿਹੜੀ ਆ ਉਹ ਇੱਥੇ ਕੰਕਰੀਟ ਦੀਆਂ ਰੋਕਾਂ ਲਗਾਈਆਂ ਗਈਆਂ ਸਨ। ਇਹ ਦੇਖੋ ਕਿ ਕਿਵੇਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਕਿ ਮੋਟੇ-ਮੋਟੇ ਸਰੀਏ ਨੂੰ ਜਿਹਨੇ ਕਿੱਲਾ ਦਾ ਰੂਪ ਦੇ ਕੇ ਇੱਥੇ ਰੋਕਣ ਦੀ ਅ, ਕੋਸ਼ਿਸ਼ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ। ਤੇ ਨਾਲ ਹੀ ਇਹ ਦੇਖੋ ਕਿ ਇਹ ਵੱਡੇ ਵੱਡੇ ਜਿਹੜੇ ਕਿ ਅ, ਇਹ ਹੈਗੇ ਨੇ ਕੰਕਰੀਟ ਵਾਲੀ ਜਿਹੜੀ ਕਿ ਬੈਰੀਕੇਟਿੰਗ ਤੋਂ ਪਹਿਲਾਂ ਕੰਡਿਆਲੀ ਤਾਰ ਲਗਾਈ ਗਈ ਸੀ, ਉਸ ਨੂੰ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਕੀਤੀ ਗਈ ਅਤੇ ਸਥਿਤੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਇੱਥੇ ਨਜ਼ਰ ਆ ਰਹੀ ਹੈਗੀ ਹੈ। ਦੇਖ ਸਕਦੇ ਹੋ ਇਹ ਐਕਸਕਲੂਸਿਵ ਤਸਵੀਰਾਂ ਹਮਦਰਦ ਟੀਵੀ ਦੇ ਉੱਪਰ ਕਿ ਕਿਵੇਂ ਕਿਸਾਨਾਂ ਦੇ ਜੱਥੇ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈਗਾ ਅਤੇ ਬਕਾਇਦਾ ਜਿਹੜਾ ਕੀ ਹੈ ਹਰਿਆਣਾ ਪ੍ਰਸ਼ਾਸਨ ਹੋ ਗਿਆ ਅਤੇ ਹਰਿਆਣਾ ਪ੍ਰਸ਼ਾਸਨ ਹੋ ਗਿਆ ਤਾਂ ਕਿਵੇਂ ਉਹਨਾਂ ਨੂੰ ਰੋਕਣ ਦੇ ਲਈ ਪੂਰੀ ਵਾਹ ਲਗਾ ਰਿਹਾ ਹੈਗਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ। ਇਹ ਦੇਖੋ ਕਿ ਬਿਲਕੁਲ ਐਨ ਸ਼ੰਭੂ ਬਾਰਡਰ ਮੋਰਚੇ ਤੋਂ ਪਹਿਲਾਂ ਜਿਹੜੀ ਕਿ ਇੱਥੇ ਬੈਰੀਕੇਟਿੰਗ ਕੀਤੀ ਗਈ ਹੈ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਮੌਜੂਦਾ ਹਾਲਾਤਾਂ ਨੂੰ ਬਿਆਨ ਕਰਦੀਆਂ ਹੋਈਆਂ ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ ਨੇ। ਇਹ ਦੇਖੋ ਕਿ ਕਿਸਾਨਾਂ ਨੂੰ ਰੋਕਣ ਲਈ ਕਿਵੇਂ ਜਿਹੜਾ ਕਿ ਪੂਰੀ ਕੋਸ਼ਿਸ਼ ਕੀਤੀ ਗਈ। ਇੱਕ ਨੌਜਵਾਨ ਜਿਹੜਾ ਕਿ ਉੱਪਰ ਚੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉਸ ਦੇ ਨਾਲ ਵੀ ਜਿਹੜਾ ਕਿ ਆਪਾਂ ਇਹ ਇਹ ਦੇਖੋ ਕਿਵੇਂ ਉਹਨਾਂ ਦੇ ਵੱਲੋਂ। ਹਾਂ, ਸੋ ਉਸ ਨੌਜਵਾਨ ਕਿਸਾਨ ਦੇ ਨਾਲ ਵੀ ਗੱਲਬਾਤ।
ਇਹ ਜਿਹੜੀਆਂ ਜੀ
ਬਾਈ, ਕੋਈ ਕਿਤੇ ਮਾਰੀ ਵੀ ਗਈ, ਕੋਈ ਫੇਟ ਫੂਟ ਲੱਗੀ ਹੈ ਤੁਹਾਡੇ?
ਨਹੀਂ ਨਹੀਂ।
ਹਾਂ,
ਇਹ ਜਿਹੜੀ ਅੱਖਾਂ ਅੱਖਾਂ ਜਿਨ੍ਹਾਂ ਦੇ ਜਿਹੜੀ ਸਪਰੇਅ ਪਾਈ ਗਈ ਆ, ਉਹ ਜਿਹੜੀ ਸਪਰੇਅ ਆ ਉਹ ਬਹੁਤ ਜ਼ਹਿਰੀਲੀ ਆ ਤੇ ਉਹ ਜਿਹੜੇ ਮਤਲਬ ਖੇਤੀ ਦੇ ਵਿੱਚ ਜਿਹੜੇ ਪੈਸਟੀਸਾਈਡ ਵਰਤੇ ਜਾਂਦੇ ਆ, ਉਹਨਾਂ ਦੀ ਇਹ ਸਪਰੇਅ ਆ ਜਿਹੜੀ ਅੱਖਾਂ 'ਚ ਮਾਰ ਰਹੇ ਆ। ਉਹਦੇ ਨਾਲ ਕਿਸਾਨਾਂ ਦੀਆਂ ਅੱਖਾਂ ਵੀ ਨਹੀਂ ਖੁੱਲ ਰਹੀਆਂ ਤੇ ਉਹਦੇ ਨਾਲ ਬਹੁਤ ਹੀ ਜਿਹੜਾ ਕਿ ਅੱਖਾਂ ਜਿਹੜੀਆਂ ਭਰਮ ਸੁੱਜ ਕੇ ਸ਼ਾਇਦ ਅੱਖਾਂ ਦੀ ਰੋਸ਼ਨੀ ਤੱਕ ਜਾ ਰਹੀ ਆ।
ਬਾਈ, ਨਾਮ ਕੀ ਤੁਹਾਡਾ? ਨਾਮ ਕੀ ਹੈ ਬਾਈ ਤੁਹਾਡਾ?
ਰਜਿੰਦਰ ਸਿੰਘ।
ਬਾਈ, ਕਿੱਥੋਂ ਦੇ ਬਿਲੋਂਗ ਕਰਦੇ ਹੋ?
ਅੰਮ੍ਰਿਤਸਰ ਦੇ ਜੀ।
ਅੰਮ੍ਰਿਤਸਰ ਤੋਂ। ਤੇ ਅੱਜ ਜੱਥੇ ਦੇ ਵਿੱਚ ਰਵਾਨਾ
ਗੋਲੀ ਚਲਾ ਸਕਦੇ ਆ ਕੁਝ ਇਸ ਤਰ੍ਹਾਂ ਦਾ?
ਵੀਰੇ, ਸਪਰੇਅ ਅੱਖਾਂ 'ਚ ਪਾਉਣ ਡੇ ਆ, ਡਰਨ ਕਾਹਦਾ ਇਹ? ਅਸੀਂ ਸ਼ਾਂਤਮਈ ਖਲੋਤੇ ਹਾਂ, ਵਾਰ-ਵਾਰ ਸਪਰੇਆਂ ਪਾਈ ਜਾਂਦੇ ਅੱਖ ਦੇ ਵਿੱਚ।
ਤੇ ਕੀ ਲੱਗਦਾ ਵੀ ਇਹਦੇ ਨਾਲ ਅੱਖਾਂ ਦਾ ਨੁਕਸਾਨ ਵੀ ਜਿਹੜਾ ਹੋ ਸਕਦਾ ਹੈ? ਸਹੀ ਸਮਝਦੇ ਇਸ?
ਹੋ ਸਕਦਾ ਵੀਰੇ, ਰੜਕ ਪੈਣ ਦੀ, ਨਾਲੇ ਸਿਰ ਦਰਦ ਕਰਨ ਡਿਆ ਵਾ।
ਸਿਰ ਦਰਦ ਹੋ ਰਿਹਾ।
ਹਾਂ।
ਸੋ ਤੁਹਾਡੀਆਂ ਅੱਖਾਂ 'ਚ ਸਪਰੇਅ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ।
ਤੇ ਉੱਪਰੋਂ ਕਿਸੇ ਨੇ ਧੱਕਾ ਮਾਰਿਆ, ਕਿਵੇਂ ਉੱਪਰੋਂ ਤੁਹਾਨੂੰ ਲਾਇਆ ਗਿਆ?
ਉੱਪਰੋਂ ਉਹ ਦੂਜਾ ਮਰਾ ਗਾਂਹ ਵੱਧ ਕੇ ਉਹ ਵੀ ਸਪਰੇਆਂ ਉੱਤੇ ਪਾਉਣ ਡੇ ਆ।
ਹਾਂ, ਸੋ ਕਿਤੇ ਸੱਟ ਫੇਟ ਲੱਗੀ ਤੁਹਾਡੇ ਹੁਣ?
ਜਦੋਂ ਪੁਲਿਸ ਕਰਮੀ ਉੱਪਰ ਆਏ, ਉਹਨਾਂ ਵੱਲੋਂ ਕਿਸ ਤਰ੍ਹਾਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ?
ਬਸ ਵੀਰੇ ਮੇਰਾ ਸਿਰ
ਕਿ ਜਿਹੜੀ ਸਪਰੇਅ ਕੀਤੀ ਗਈ ਸੀਗੀ ਉਹ ਕਿੰਨੀ ਜ਼ਿਆਦਾ ਜ਼ਹਿਰੀਲੀ ਹੈਗੀ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ। ਇਹ ਦੇਖੋ ਕਿ ਮੌਕੇ ਦੀਆਂ ਤਸਵੀਰਾਂ ਕਿਵੇਂ ਹਰਿਆਣਾ ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਇਹ ਦੇਖੋ ਕਿਵੇਂ
नुकसान किया है वो आप लोगों से वसूल किया जाएगा कानून के तहत, ध्यान रख लेना इस चीज का।
ਸੋ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸਾਨਾਂ ਦੇ ਉੱਪਰ ਇਹ ਵੱਡਾ ਐਲੀਗੇਸ਼ਨ ਲਗਾਇਆ ਗਿਆ ਹੈ ਕਿ ਕਿਸਾਨਾਂ ਨੇ ਇੱਕ ਹਜ਼ਾਰ ਕਰੋੜ ਦਾ ਜਿਹੜਾ ਕੀ ਹਰਿਆਣਾ ਦਾ ਨੁਕਸਾਨ ਕੀਤਾ ਤੇ ਉਸ ਦੀ ਭਰਪਾਈ ਕਿਸਾਨਾਂ ਤੋਂ ਕੀਤੇ ਜਾਣ ਦੀ ਹੁਣ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈਗੀ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਮੌਕੇ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਜਿਹੜੀਆਂ ਕਿ ਉਹ ਤਣਾਅਪੂਰਨ ਹਾਲਾਤਾਂ ਨੂੰ ਬਿਆਨ ਕਰਦੀਆਂ ਹੈਗੀਆਂ ਨੇ। ਇਹ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਕਿ ਹਮਦਰਦ ਟੀਵੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜੋ ਦੇਖਣ ਦੇ ਵਿੱਚ ਆਇਆ ਸੀ ਕਿ ਉੱਪਰ ਸ਼ੈੱਡ ਦੇ ਉੱਪਰ ਕੋਈ ਵੀ ਜਿਹੜਾ ਕਿ ਮੁਲਾਜ਼ਮ ਤੈਨਾਤ ਨਹੀਂ ਸੀ, ਨਾ ਤਾਂ ਕੋਈ ਫੌਜ ਦਾ ਜਵਾਨ ਸੀ, ਪਰ ਹੁਣ ਜਿਹੜਾ ਕਿ ਉੱਪਰੋਂ ਦੀ ਵੀ ਜਿਹੜੀ ਕਿ ਜਵਾਨਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਜਿਹੜਾ ਆ ਇਸ ਸ਼ੈੱਡ ਦੇ ਉੱਪਰ ਚੜ੍ਹ ਕੇ ਅੱਗੇ ਨਾ ਫਸ ਸਕਣ। ਸੋ ਕਿਸਾਨ ਨੂੰ ਰੋਕਣ ਲਈ ਹਰ ਹਥਕੰਡਾ ਜਿਹੜਾ ਆ ਉਹ ਅਪਣਾਇਆ ਜਾ ਰਿਹਾ ਹੈਗਾ।
ਤੁਹਾਂ ਟਰੈਕਟਰ ਨਹੀਂ ਲਿਆਉਣੇ, ਤੁਹਾਂ ਟੈਂਕ ਨਹੀਂ ਲਿਆਉਣੇ।
ਸੋ ਬਾਬਾ ਕੀ ਕਹਿਣਾ?
ਇਹਨਾਂ ਅਸੀਂ ਕੁਛ ਨਹੀਂ ਲੈ ਕੇ ਹੱਥੀਂ ਆਏ ਆ ਤੇ ਡੰਡੇ ਲੈ ਕੇ ਆਏ ਆ, ਅਸੀਂ ਜਾਣ ਨਹੀਂ ਦਿੰਦੇ, ਲੰਘ ਨਹੀਂ ਦਿੰਦੇ।
ਬਾਬਾ ਕਿਹੜੀ ਜਗ੍ਹਾ ਤੋਂ ਆਏ ਆ?
ਹੈਂ, ਅਸੀਂ ਪੱਟੀ ਤੋਂ ਆਏ, ਕੰਡਿਆਲੇ ਸਾਹਿਬ ਤੋਂ।
ਹਾਂ, ਤੇ ਅੱਗੇ ਵਧਣ ਨਹੀਂ ਦਿੱਤਾ। ਅੱਜ ਜੱਥੇ ਦੇ ਵਿੱਚ ਸ਼ਾਮਲ ਸੀਗੇ ਤੁਸੀਂ ਵੀ?
ਅੱਜ ਜਥੇ ਜਾਪ ਸਾਂਭਣਾ ਇੱਕ ਸੌ ਇੱਕ ਦਾ ਜਥਾ ਆਇਆ ਵਾ, ਅੱਜ ਜਾਨ ਸ਼ਹੀਦੀ ਪਾਉਣਾ ਆ। ਚਾਹੇ ਸਾਨੂੰ ਗਾੜੀ ਲੰਘਣ ਦੇਣ, ਅਸੀਂ ਇੱਥੋਂ ਪਿੱਛੇ ਵਾਪਸ ਨਹੀਂ ਜਾਣਾ। ਚਾਹੇ ਸਾਨੂੰ ਮਾਰ ਦੇਣ, ਕੁੱਟ ਦੇਣ, ਜੋ ਮਰਜ਼ੀ ਕਰਨ, ਅਸੀਂ ਸਾਥ ਦੇ ਕੇ ਜਾਵਾਂਗੇ। ਆਹੋ, ਅਸੀਂ ਚਲੇ ਜਾਵਾਂਗੇ।
ਕਰੂਗਾ ਇੱਕ ਸੌ ਇੱਕ ਰੋਜ਼ ਮਰਨ ਨੂੰ ਦਾ, ਇੱਕ ਸੌ ਇੱਕ ਮਰਨ ਵਾਸਤੇ ਆਏ, ਇੱਕ ਸੌ ਇੱਕ ਮਰਨ ਵਾਸਤੇ ਆਇਆ ਤੇ ਗੋਲੀ ਚਲਾਓ, ਗੋਲੀ ਚਲਾਓ। ਕੱਲ ਨੂੰ ਫੇਰ ਇੱਕ ਸੌ ਇੱਕ ਆਏਗਾ, ਇੱਕ ਸੌ ਇੱਕ ਕੱਲ ਨੂੰ ਫੇਰ ਆਏਗਾ, ਪਰਸੋਂ ਫੇਰ ਆਏਗਾ। ਇਹ ਲਗਾਤਾਰ ਲਿਸਟ ਬਣੀ ਹੈ। ਔਰ ਇਹ ਮਾਰੀ ਜਾਓ ਨਾ, ਇਹ ਮਰਜ਼ੀ ਵੇਲੇ ਆਏ ਮਰਜ਼ੀ।
ਜੈ ਜਵਾਨ ਜੈ ਕਿਸਾਨ।
ਆਈ ਨਹੀਂ ਜਾਏਗੇ, ਆਈ ਗੋਲੀ ਖਾਏਂਗੇ। ਨਾਰਾ ਲਾਤੇ ਫਿਰ ਚਲੇ ਜਾਈਓ। बोलो, जाओगे पीछे? एक बारी बोलो। बोलूंगा, दस बार बोलूंगा। जाओगे पीछे? जाओगे पीछे? जाओगे पीछे? जाओ, गारंटी ले वापिस जाएगा। दस बार बोलूंगा, दस बार बोलूंगा, पीछे जाएगा?
ਜੈ ਜਵਾਨ ਜੈ
नहीं, हम तो लगा देंगे, वापस भेज देना।
ਜੈ ਜਵਾਨ ਜੈ।
नहीं, ये एजिटेटर है, ये एजिटेटर है।
ਦੇਖੋ, ਇੱਕ ਹੋਰ ਜਿਹੜਾ ਕਿਸਾਨ ਹੈ, ਉਸ ਇਹ ਸਪਰੇਅ ਜਿਹੜੀ ਕੀਤੀ ਜਾ ਰਹੀ ਹੈਗੀ ਹੈ, ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜ਼ਹਿਰੀਲੀ ਸਪਰੇਅ ਹੈ ਕਿ ਇਸ ਕਦਰ ਜਿਹੜੀ ਕਿ ਇਹ ਜ਼ਹਿਰੀਲੀ ਸਪਰੇਅ ਨੱਕ ਨੂੰ ਚੜ ਰਹੀ ਹੈਗੀ ਹੈ ਕਿ ਇੱਥੇ ਸਾਹ ਲੈਣਾ ਵੀ ਦੁੱਭਰ ਹੋਇਆ ਪਿਆ। ਇਹ ਦੇਖੋ ਕਿ ਇਹ ਜਿਹੜਾ ਕਿਸਾਨ ਹੈ, ਉਹ ਅੱਗੇ ਵਧਣ ਦੀ ਉਹ ਕੋਸ਼ਿਸ਼ ਕਰ ਰਿਹਾ ਹੈਗਾ ਆ। ਸੋ ਦੇਖ ਸਕਦੇ ਹੋ ਇਹ ਐਕਸਕਲੂਸਿਵ ਜਿਹੜੀਆਂ ਤਸਵੀਰਾਂ। ਇੱਕ ਮਿੰਟ, ਇੱਕ ਮਿੰਟ, ਦੇਖਣਾ। ਸੋ ਇਹ ਦੇਖੋ ਕਿਸਾਨ। ਬਾਬਾ ਜੀ, ਕੀ ਹੋਇਆ? ਨਾਕਾਮ ਹੋ ਗਈ ਕੋਸ਼ਿਸ਼?
ਗਾੜੀ ਦਰਿਆ ਲੱਗਾ ਲੱਗ ਰਹੀ।
ਦਰਿਆ ਲੱਗਾ ਹੈਗਾ ਤੇ ਉੱਪਰ ਵੀ ਸਪਰੇਅ ਕੀ ਨਾਮ ਕੀ ਤੁਹਾਡਾ?
ਉੱਤੇ ਵੀ ਸਪਰੇਅ ਗਾੜੀ ਪੈਰ ਲਓ, ਇੱਧਰ ਵੀ ਲੱਗਾ। ਜਗਦੀਸ਼ ਸਿੰਘ।
ਕਿਹੜੀ ਜਗ੍ਹਾ ਤੋਂ ਬਾਬਾ?
ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ। ਹੁਣ ਜਿਹੜਾ ਕਿ ਇੱਕ ਸੌ ਕਿਸਾਨਾਂ ਜੱਥਾ ਇੱਥੇ ਰੁਕ ਗਿਆ ਹੈਗਾ, ਹੁਣ ਪੂਰੀ ਪੂਰੀ ਤਿਆਰੀ ਹੈਗੀ?
ਰੁਕੇਗਾ ਨਹੀਂ, ਰੁਕੇਗਾ ਨਹੀਂ, ਜਾਏਗਾ। ਹਾਂ, ਫੁੱਲ ਤਿਆਰੀ, ਫੁੱਲ ਲਾਵਾਂਗੇ ਕਫਾ, ਜਾਵਾਂਗੇ ਸ਼ਾਂਤਮਈ।
ਤਾਂ ਪੂਰੀ ਵਾਹ ਲਗਾਈ ਲੱਗੀ ਹੋਈ ਹੈ?
ਲੱਗੀ ਲੱਗੀ, ਇਹਦੇ ਵੀ ਚੱਲਣ ਦੀਆਂ ਸਕੀਮਾਂ ਹੋ ਉੱਤੇ ਚੜ ਕੇ ਅੱਗੇ ਨੂੰ ਚੜਾਂਗੇ ਅੱਗੇ।
ਹਾਂ, ਸੋ ਇਹ ਦੇਖ ਸਕਦੇ ਹੋ ਕਿ ਪੂਰੀ ਵਾਹ ਲੱਗੀ ਹੋਈ ਹੈ, ਕਿਵੇਂ ਜਿਹੜੇ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਇਸ ਸਮੇਂ ਪੂਰੀ ਜਦੋਜਹਿਦ ਹੋ ਰਹੀ ਹੈ। ਇਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਪਹਿਲਾਂ ਜਿੱਥੇ ਕਿ ਪਹਿਲਾਂ ਜਿਹੜੀਆਂ ਕੀ ਹੈਗੀਆਂ ਸੀ ਹੰਝੂ ਗੈਸ ਦੇ ਗੋਲੇ ਛੱਡੇ ਗਏ, ਪਰ ਇਸ ਵਾਰ ਜਿਹੜੀ ਕਿ ਇੰਨੀ ਜ਼ਹਿਰੀਲੀ ਸਪਰੇਅ ਕੀਤੀ ਜਾ ਰਹੀ ਹੈ ਕਿ ਉਸ ਦੇ ਵਿੱਚ ਸਾਹ ਲੈਣਾ ਵੀ ਜਿਹੜਾ ਔਖਾ ਹੋਇਆ ਪਿਆ ਹੈਗਾ ਆ। ਇਹ ਦੇਖੋ, ਸਥਿਤੀ ਤਣਾਅਪੂਰਨ ਜਿਹੜੀ ਹੈ ਉਹ ਬਣੀ ਹੋਈ ਹੈਗੀ ਹੈ। ਇਹ ਇਹ ਦੇਖੋ, ਹੂੰ ਇਹ ਦੇਖੋ ਜਿਹੜੇ ਕਿ ਕਿਸਾਨ ਕਿੰਨੇ ਜ਼ਿਆਦਾ ਜਿਹੜੇ ਕਿ ਉਹ ਇਸ ਸਮੇਂ ਦ੍ਰਿੜ ਹੈਗੇ ਨੇ ਅੱਗੇ ਵਧਣ ਨੂੰ ਲੈ ਕੇ। ਹਾਂ, ਤਾਂ ਬਾਬਾ ਕਿਤਨਾ ਕਿਤੇ ਰੋਕ ਲਗਾਤੀ ਹੁਣ?
ਕਿਆ ਕਰੀਏ ਜੀ ਹੁਣ, ਦੱਸੋ ਹੁਣ ਤਾਂ। ਅਸੀਂ ਹੁਣ ਆਪਣੀ ਕੁਰਬਾਨੀ ਦੇਣ ਵਾਸਤੇ ਆਏ ਆ, ਕੁਰਬਾਨੀ ਲੈ ਲੈਣ ਸਾਡੀ।
ਸੋ ਸਿਰ ਤੇ ਕਫਨ ਬੰਨ ਕੇ ਆਏ ਸੀ?
ਹਾਂ, ਕਫਨ ਬੰਨ ਕੇ ਆਏ ਜੀ।
ਹਾਂ,
ਅਸੀਂ ਵੀ ਫੌਜੀ ਆ, ਪੁਰਾਣੇ ਫੌਜੀ, ਸਾਬਕਾ ਫੌਜੀ ਆ।
ਪੁਰਾਣੇ ਫੌਜੀ ਆ, ਕੀ ਅੱਖਾਂ ਦੇ ਵਿੱਚ ਦਵਾਈ ਪਾਉਣ ਨੂੰ ਲੈ ਕੇ ਆਉਣਾ?
ਹਾਂਜੀ ਹਾਂ, ਦਵਾਈ ਲੈ ਕੇ ਆਏ ਜੀ। ਆਹ ਅੱਖਾਂ ਅੱਖਾਂ, ਹਾਂਜੀ ਹਾਂ, ਅੱਖਾਂ ਤੇ ਪੈ ਰਹੀ ਆ, ਗਲੇ ਗਲੇ ਨੂੰ ਵੀ ਫੜ ਰਹੀ ਆ, ਗਲਾ ਫੜ ਰਹੀ ਆ ਜੀ।
ਜਿਹੜੀ ਸਪਰੇਅ ਕੀਤੀ ਸਭ ਤੋਂ ਵੱਧ
ਕਿਆ ਕਰੀਏ?
ਇਹ ਦੇਖੋ, ਇਹ ਜਿਹੜੀ ਕੀ ਦੇਖੋ ਬਾਬਾ ਜਿਹੜਾ ਕੀ ਆਪਣੇ ਹੱਥ ਦੇ ਵਿੱਚ ਇਸ ਸਮੇਂ ਅੱਖਾਂ ਦੇ ਵਿੱਚ ਦਵਾਈ ਜਿਹੜੀ ਕੀ ਪਾਉਣ ਵਾਲੀ ਉਹ ਲਾਲ ਲੈ ਕੇ ਪਹੁੰਚਿਆ ਹੋਇਆ ਹੈਗਾ ਆ, ਤਾਂ ਕਿ ਜੇਕਰ ਕੁਝ ਅਜਿਹੀ ਕਾਰਵਾਈ ਕੀਤੀ ਜਾਂਦੀ ਹੈ ਤਾਂ
ਮਾਰਦੇ ਨਸਾਂ ਤੇ ਮਾਰਨ, ਨੱਕ 'ਚ ਸਾਹ ਲੈਣ ਤੋਂ ਤਕਲੀਫ ਹੁੰਦੀ ਹੈ, ਅੱਖਾਂ 'ਚ ਮਾਰਦੇ, ਦਿਖਦਾ ਨਹੀਂਗਾ। ਤੁਹਾਡੇ ਸਾਹਮਣੇ ਤੁਹਾਡਾ ਕੈਮਰਾ ਚੱਲਦਾ।
ਸੋ ਇਹ ਦੇਖੋ ਕਿ ਕਿਸ ਕਦਰ ਜਿਹੜਾ ਕਿਸਾਨਾਂ ਦੇ ਵਿੱਚ ਰੋਹ ਹੈਗਾ ਆ। ਇਹ ਦੇਖੋ, ਇਹ ਦੇਖੋ।
हम लाहौर से आए हैं, यहीं के हैं हम हम इस देश के वासी नहीं हैं आपके।
ਸੋ ਇਸ ਸਮੇਂ ਜਿਹੜਾ ਕਿ ਸਰਹੱਦ ਵਰਗਾ ਮਾਹੌਲ ਬਣਾਤਾ ਫਿਰ ਦੋ ਦੋ ਸੂਬਿਆਂ ਦੇ ਵਿੱਚ ਜਿਹੜਾ ਕੀ ਹੈਗਾ ਇਸ ਸਮੇਂ ਸਰਹੱਦ ਜਿਹੜੀ ਕਿ ਦੇਸ਼ ਦੇ ਵਿਚਾਲੇ ਲਕੀਰ ਉਹ ਬਣ ਗਈ ਹੈਗੀ।
ਝੂਠੇ ਝੂਠੇ ਪੀਐਮ ਦੇ ਵਾਅਦਿਆਂ ਨੇ ਦੇਸ਼ ਦੇ ਕਿਸਾਨ ਆ ਜਿਹੜੇ ਅੰਨਦਾਤਾ ਆ, ਉਹਨਾਂ ਦਾ ਹਾਲ ਦੇਖੋ ਕੀ ਕੀਤਾ ਇਹਨਾਂ ਨੇ। ਅਸੀਂ ਜੋ ਇਹਨਾਂ ਨੂੰ ਅੰਨ ਉਗਾ ਕੇ ਪੈਦਾ ਕਰਕੇ ਦਿੰਦਾ, ਤੁਹਾਡੇ ਸਾਹਮਣੇ ਪਿਛਲੀ ਦਿਨੀ ਮੀਟਿੰਗ ਵਿੱਚ ਇਹਨਾਂ ਨੇ ਕਿਹਾ ਸੀ ਵੀ ਕਿਸਾਨ ਪੈਦਲ ਚੱਲ ਕੇ ਆ ਜਾਣ, ਹੁਣ ਪੈਦਲ ਆਏ ਤਾਂ ਇੱਕ ਵਾਰ ਮੈਂ ਤੁਹਾਡੇ ਕੈਮਰੇ ਨੂੰ ਮੈਨੂੰ ਕਹਿਣਾ ਚਾਹੁੰਦਾ, ਦਿਖਾ ਲਓ ਆ ਝੰਡਿਆਂ ਨੂੰ ਬਾਲੇ ਕਹਿ ਰਹੇ ਆ, ਸੋਟੀਆਂ ਨੂੰ ਵੀ ਬਾਲੇ ਲੈ ਕੇ ਆਉਂਦੇ ਆ। ਜਿਹੜੀ ਕੀੜੇ ਮਾਰਨ ਵਾਲੀ, ਜਿਹਦੇ ਨਾਲ ਆਪਾਂ ਪਸ਼ੂਆਂ ਦੇ ਜਾਨਵਰਾਂ ਦੇ ਕੀੜੇ ਮਾਰਦੇ, ਕੀੜੇ ਕੱਢਦੇ ਆ, ਉਹ ਸਪਰੇਆਂ ਸਿੱਧੀਆਂ ਜ਼ਿਮੀਂਦਾਰਾਂ ਦੇ ਅੱਖਾਂ ਵਿੱਚ ਮਾਰ ਰਿਹਾ ਕਿਸਾਨਾਂ ਦੇ। ਕੀ ਇਹ ਲੋਕਤੰਤਰ ਆ? ਆ ਜਿਹੜੇ ਲੋਕ ਆਏ ਆ ਪਾਕਿਸਤਾਨ ਤੋਂ ਆਏ ਆ, ਇਹ ਇਸ ਦੇਸ਼ ਦੇ ਵਾਸੀ ਨਹੀਂ, Punjab ਦੇ ਵਾਸੀ ਨਹੀਂ, ਭਾਰਤ ਦੇ ਵਾਸੀ ਨਹੀਂ। ਇਹਨਾਂ ਨੂੰ ਅਧਿਕਾਰ ਨਹੀਂ ਆਪਣੀ ਰਾਜਧਾਨੀ ਤੇ ਜਾਣ ਦਾ। ਕੀ ਇਹਨਾਂ ਕੱਲਿਆਂ ਲਈ ਇੱਕ ਸੌ ਚੁਤਾਲੀ ਲੱਗ ਗਏ ਉੱਤੇ? ਬਾਕੀ ਜੋ ਆਮ ਹੈ ਪਬਲਿਕ ਤੁਰੀ ਫਿਰਦੀ ਉਹਨਾਂ ਲਈ ਨਹੀਂ, ਜਿਹੜਾ ਦੇਸ਼ ਦਾ ਅੰਨਦਾਤਾ ਆ, ਅਨਾਜ ਪੈਦਾ ਕਰਕੇ ਇਹਨਾਂ ਨੂੰ ਦਿੰਦਾ, ਇਹਨਾਂ ਦਾ ਪੇਟ ਪਾਲਦਾ, ਉਹਨਾਂ ਤੇ ਧਾਰਾ ਲਗਾ ਦਿਓ ਇੱਕ ਸੌ ਚੁਤਾਲੀ। ਇਹ ਕਿੱਥੇ ਦਾ ਲੋਕਤੰਤਰ ਆ? ਅਸੀਂ ਇਹ ਪੁੱਛਦੇ ਇਹਨਾਂ ਨੂੰ।
ਬਾਕੀ ਬਾਕੀ ਕਿੱਥੋਂ ਦਾ ਲੋਕਤੰਤਰ ਜਿੱਥੇ ਕਿ ਆਪਣੇ ਹੀ
ਜਾਵਾਂਗੇ, ਜ਼ਰੂਰ ਜਾਵਾਂਗੇ, ਜਾਂ ਕਰਾਂਗੇ ਜਾਂ ਮਰਾਂਗੇ, ਜਾਂ ਜਿੱਤਾਂਗੇ ਜਾਂ ਮਰਾਂਗੇ। ਮਰਜੀਵੜੇ ਇਕੱਠੇ ਹੋਏ ਨੇ ਜਿੰਨੇ ਆਏ ਨੇ। ਅੱਜ ਦੇ ਦਿਨ ਸਿੱਖ ਕੌਮ ਦੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਇਹਨਾਂ ਨੂੰ ਬਚਾਉਣ ਦੀ ਖਾਤਰ ਸ਼ਹੀਦੀ ਦਿੱਤੀ ਸੀ ਤੇ ਅੱਜ ਆ ਸ਼ਹੀਦੀਆਂ ਦੇਣ ਆਏ ਨੇ। ਅਸੀਂ ਇਹਨਾਂ ਨੂੰ ਕਹਾਂਗੇ ਗੋਲੀਆਂ ਮਾਰੋ ਸਾਡੇ, ਅਸੀਂ ਚਾਹਾਂਗੇ।
ਅੱਜ ਜਿਹੜਾ ਕਿਸਾਨ ਹੈ ਉਹ ਇੱਥੇ ਸ਼ਹੀਦੀ ਦੇਣ ਲਈ ਆਇਆ ਹੈਗਾ। ਸੋ ਕੁਝ ਜਿਹੜੇ ਕੀ ਇਸ ਸਮੇਂ ਕਹਿ ਸਕਦੇ ਹਾਂ ਨਿਹੰਗ ਬਾਣੇ ਦੇ ਵਿੱਚ ਵੀ ਕਿਸਾਨਾਂ ਦੇ ਜਿਹੜੇ ਕੀ ਇਹ ਨਾਲ ਸਾਥ ਦੇਣ ਦੇ ਲਈ ਪਹੁੰਚੇ। ਬਾਬਾ ਜੀ, ਪੂਰੀ ਤਿਆਰੀ ਨਾਲ ਆਏ ਸੀਗੇ ਫਿਰ?
ਬਿਲਕੁਲ ਜੀ, ਜੋ ਸਾਡੇ ਦੋਵਾਂ ਫੋਰਮਾਂ ਦਾ ਐਲਾਨ ਹੋਇਆ ਵਾ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅਸੀਂ ਆਏ ਆ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਆ।
ਅੱਜ ਸ਼ਾਂਤਮਈ ਤਰੀਕੇ ਨਾਲ ਅਸੀਂ ਜਿਹੜਾ ਆਏ ਆ ਇੱਥੇ ਆਪਣੇ ਹੱਕਾਂ ਲਈ, ਜਿਹੜਾ ਕੂਚ ਦਿੱਲੀ ਦਾ ਐਲਾਨ ਕੀਤਾ ਸੀ ਦਿੱਲੀ ਕੂਚ ਦਾ, ਕਿਉਂਕਿ ਦੇਸ਼ ਦੇ ਉਪ ਰਾਸ਼ਟਰਪਤੀ ਵੀ ਬੋਲ ਚੁੱਕੇ ਆ ਲੋਕ ਸਭਾ ਦੇ ਵਿੱਚ ਵੀ ਇਹਨਾਂ ਨੂੰ ਉਹਨਾਂ ਖੇਤੀਬਾੜੀ ਮੰਤਰੀ ਨੂੰ ਝਾੜ ਪਾਈ ਆ ਵੀ ਅੱਜ ਤੱਕ ਕਿਸਾਨਾਂ ਮਜ਼ਦੂਰਾਂ ਦੀ ਕਿਉਂ ਨਹੀਂ ਗੱਲ ਸੁਣੀ ਜਾਂਦੀ। ਪਰ ਜਦੋਂ ਹਰਿਆਣੇ ਦੇ ਮੰਤਰੀ ਵੀ ਕਹਿ ਚੁੱਕੇ ਆ, ਖੱਟਰ ਨੇ ਵੀ ਕਹਿ ਦਿੱਤਾ ਕੇਂਦਰ ਦੇ ਨੇ ਵੀ ਜੇ ਕਿਸਾਨ ਤੁਰ ਕੇ ਆਉਂਦੇ ਤੇ ਰਸਤਾ ਦਿੱਤਾ ਜਾਊਗਾ। ਅੱਜ ਅਸੀਂ ਕਹਿੰਦੇ ਜੇ ਸਰਕਾਰ ਸਾਨੂੰ ਰਸਤਾ ਨਹੀਂ ਦਿੰਦੀ ਤੇ ਤਾਂ ਵੀ ਸਰਕਾਰ ਦੀ ਹਾਰ ਆ, ਜੇ ਸਰਕਾਰ ਸਾਨੂੰ ਰਸਤਾ ਦਿੰਦੀ ਆ ਫੇਰ ਵੀ ਕਿਸਾਨਾਂ ਦੀ ਜਿੱਤ ਆ, ਜੇ ਰਸਤਾ ਸਾਨੂੰ ਨਹੀਂ ਦਿੱਤਾ।
ਸੋ ਇਹ ਇਹ ਦੇਖੋ ਮੌਕੇ ਦੇ ਉੱਪਰ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੇਖਦੇ
नहीं टप जाएंगे क्या आप बताओ? नहीं जनाब मेरी सुनो बात, आप, आप बताओ इसके मारो टप जाएंगे? हद कर रहे हैं थम जमी हद कर रहे हैं, अख अख में सीधी स्प्रे मार रहे हैं। नहीं सुनो मेरी बात, अख अख में पैर जो अख दे देगा कोई? हद कर रहे हैं, जब वर्दी मिल गई थानू यार।
भाई पीछे जाइए आप प्लीज, आपसे बार बार निवेदन करा जा रहा है, पीछे जाइए। देखो देखो जो शांति प्रिय किसान है वो आराम से खड़े हैं, जो शांति प्रिय किसान है वो पीछे खड़े हैं आराम से।
ਸੋ ਰੋਕਣ ਦੀ ਹਰ ਹਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਜੀ ਫੇ ਅੱਖਾਂ ਤੇ ਪੂਰਾ ਚਸ਼ਮਾ ਲਾ ਲਿਆ ਬਚਾ ਕਰਨ ਲਈ?
ਨਹੀਂ ਨਹੀਂ, ਇਹ ਸਾਡੇ ਮਾਰ ਰਹੇ ਆ, ਆਪਣੀਆਂ ਮਿਰਚਾਂ ਮਾਰ ਰਹੇ ਆ। ਮਿਰਚਾਂ ਮਾਰਨਾ ਨਹੀਂ ਅਸੀਂ ਮਰਨਾ, ਸਾਨੂੰ ਗੋਲੀਆਂ ਮਾਰਨ ਜਾਂ ਸਾਨੂੰ ਲੰਘਣ ਦੇਣ, ਜਾਂ ਸਾਨੂੰ ਲੰਘਣ ਦੇਣ।
ਇਹ ਇਹ ਅੰਨਦਾਤਾ ਦੀ ਬਦਨਸੀਬੀ ਹੈ ਕਿ ਅੱਜ ਸੀਨੇ ਦੇ ਉੱਪਰ ਗੋਲੀਆਂ ਖਾਣ ਨੂੰ ਮਜਬੂਰ ਹੈ।
ਅਸੀਂ ਗੋਲੀਆਂ ਖਾਣ ਨੂੰ ਇਸ ਕਰਕੇ ਮਜਬੂਰ ਆ ਕਿਉਂਕਿ ਅਸੀਂ ਕਿਸਾਨ ਆ। ਇਹ ਕਿਸਾਨ ਇਹਨਾਂ ਦੇ ਏਜੰਡੇ ਤੇ ਨਹੀਂ ਹੈਗੇ। ਇਹ ਇਹ ਆਪਣੇ ਅੱਜ ਡੈਮੋਕ੍ਰੇਸੀ ਦਾ ਨਕਾਬ ਇਹਨਾਂ ਦਾ ਪੂਰੀ ਤਰ੍ਹਾਂ ਲੱਥ ਚੁੱਕਾ। ਇਹਨਾਂ ਦਾ ਜਿਹੜਾ ਸੰਵਿਧਾਨ ਆ ਉਹ ਅੱਜ ਉਹਦਾ ਵੀ ਉਹ ਵੀ ਸੰਵਿਧਾਨ ਵੀ ਉੱਡ ਚੁੱਕਾ, ਸੰਵਿਧਾਨ ਦੀਆਂ ਧੱਜੀਆਂ ਉੱਡ ਚੁੱਕੀਆਂ ਵਾ। ਮੋਦੀ ਸਰਕਾਰ ਦੇ ਮੱਥੇ ਤੇ ਕਲੰਕ ਆ। ਕਿਉਂ ਨਹੀਂ ਪੈਦਲ ਜਾਣ ਦੇ ਰਹੇ? ਅਸੀਂ ਪੈਦਲ ਜਾਣਾ ਵਾ, ਪੈਦਲ ਜਾਣ ਤੇ ਕੀ ਤੰਗੀ ਇਹਨਾਂ ਨੂੰ? ਜਦੋਂ ਕਿ ਆਪ ਕਹਿੰਦੇ ਆ ਅੱਜ ਸੁਪਰੀਮ ਕੋਰਟ ਤੇ ਹਾਈ ਕੋਰਟ ਤੇ ਸਵਾਲ ਆ, ਕਿਉਂ ਨਹੀਂ ਸਾਨੂੰ ਜਾਣ ਦਿੰਦੇ? ਇਹਨਾਂ ਨੂੰ ਜਾਣ ਦੇਣਾ ਚਾਹੀਦਾ, ਨਹੀਂ ਤਾਂ ਗੋਲੀਆਂ ਮਾਰਨ, ਅਸੀਂ ਇਹ ਤੋਂ ਗੋਲੀਆਂ ਖਾਵਾਂਗੇ, ਅਸੀਂ ਪਿੱਛੇ ਨਹੀਂ ਜਾਵਾਂਗੇ।
ਸੋ ਬਾਕੀ ਨੌਜਵਾਨਾਂ ਦਾ ਵੱਡਾ ਰੋਲ ਹੁੰਦਾ ਕਿਸੇ ਵੀ ਸੰਘਰਸ਼ ਦੇ ਵਿੱਚ। ਬਾਈ ਜੀ, ਜਾਂ ਤੁਹਾਨੂੰ ਪਤਾ ਸੀ ਕਿ ਇਹ ਰੋਕਾਂ ਲੱਗੀਆਂ ਹੋਈਆਂ ਨੇ ਤੇ ਫਿਰ ਕੀ ਤੁਸੀਂ ਤੁਹਾਡੇ ਵੱਲੋਂ ਪਲਾਨ ਬੀ ਤਿਆਰ ਕੀਤਾ ਗਿਆ?
ਅਸੀਂ ਕੋਈ ਪਲਾਨ ਨਹੀਂ ਤਿਆਰ ਕੀਤਾ, ਸ਼ਾਂਤਮਈ ਜਾਵਾਂਗੇ। ਅਸੀਂ ਕਹਾਂਗੇ ਲੰਘਣ ਦੋ, ਸ਼ਾਂਤਮਈ ਜਾਣਾ, ਲੰਘਣ ਦੋ ਸਾਨੂੰ, ਅਸੀਂ ਸ਼ਾਂਤਮਈ ਜਾਂਦੇ ਆ। ਕੋਈ ਪਲਾਨ ਨਹੀਂ, ਕੋਈ ਸਾਡੀ ਟਕਰਾਅ ਨਹੀਂ, ਅਸੀਂ ਸ਼ਾਂਤਮਈ ਜਾਂਦੇ, ਖਾਲੀ ਹੱਥ ਜਾਂਦੇ। ਤੁਸੀਂ ਦੇਖਦੇ
ਤੁਹਾਨੂੰ ਪਤਾ ਸੀ ਕਿ ਇਹ ਜਿਹੜੀ ਕੀ ਕੰਕਰੀਟ ਵਾਲੀ ਇੱਥੇ ਬੈਰੀਕੇਟਿੰਗ ਹੈ, ਇਹਨੂੰ ਪਾਰ ਕਰਨਾ ਔਖਾ ਹੋਵੇਗਾ?
ਅਸੀਂ ਇਹਨਾਂ ਨੇ ਮੀਡੀਆ ਤੇ ਬਿਆਨ ਸੁਣਦੇ ਰਹੇ ਆ ਵੀ ਇਹਨਾਂ ਨੂੰ ਰਾਹ ਦੇ ਦਾਂਗੇ, ਜੋ ਹਾਈ ਕੋਰਟ ਦਾ ਫੈਸਲਾ ਸੀ, ਜੋ ਸੁਪਰੀਮ ਕੋਰਟ ਦਾ ਫੈਸਲਾ ਸੀ, ਰਾਹ ਦੇ ਦਾਂਗੇ, ਇਹ ਤੁਰ ਕੇ ਆ ਜਾਣ ਖਾਲੀ ਹੱਥ। ਅੱਜ ਤੁਰ ਕੇ ਆਏ, ਇਹਨਾਂ ਨੇ ਖਾਲੀ ਹੱਥ ਰਾਹ ਨਹੀਂ ਦਿੱਤੇ।
ਖਾਲੀ ਹੱਥ ਵੀ ਨਾ ਨਹੀਂ ਦਿੱਤੇ। ਸੋ ਤੁਹਾਡੀ ਕਿੰਨੀ ਉਮਰ ਹੈ ਬਾਈ?
ਮੇਰੀ ਕੋਈ ਉਨੱਤੀ ਸਾਲ ਜੀ।
ਉਨੱਤੀ ਸਾਲ ਤੇ ਯੂਥ ਦਾ ਵੱਡਾ ਰੋਲ ਹੁੰਦਾ ਕਿਸੇ ਵੀ ਸੰਘਰਸ਼ ਦੇ ਵਿੱਚ। ਤੇ ਇਹ ਇਹ ਦੇਖੋ ਕਿ ਹੁਣ ਕੁਝ ਗੱਲਬਾਤ ਜਿਹੜੀ ਸਿਰੇ ਲੱਗਦੀ ਹੋਈ ਨਜ਼ਰ ਆ ਰਹੀ ਹੈ। ਦੇਖਦੇ ਹਾਂ ਕਿ ਕੀ ਜਿਹੜਾ ਕਿ ਇਹ ਮਸਲੇ ਦਾ ਹੱਲ ਨਿਕਲਦਾ। ਸੋ ਦੇਖ ਸਕਦੇ ਹੋ ਕਿ ਕਿਸਾਨ ਹੁਣ ਇੱਥੇ ਜਿੱਥੇ ਕਿ ਕਿਸਾਨਾਂ ਨੂੰ ਰੋਕਿਆ ਗਿਆ ਸੀ, ਉੱਥੇ ਹੀ ਜਿਹੜਾ ਕਿ ਇੱਥੇ ਧਰਨਾ ਲਗਾਉਣ ਦੀ ਹੁਣ ਜਿਹੜੀ ਹੈ ਵਿਉਂਤਬੰਦੀ ਵਿੱਢ ਦਿੱਤੀ ਗਈ ਹੈਗੀ ਹੈ। ਇੱਥੇ ਹੀ ਜਿਹੜਾ ਕਿ ਕਿਸਾਨ ਉਹ ਮੋਰਚਾ ਲਗਾ ਕੇ ਬੈਠਣਗੇ। ਇਹ ਦੇਖੋ ਕੀ ਕਹਿ ਰਹੇ ਹੈਗੇ ਨੇ, ਉਹ ਵੀ ਸੁਣਦੇ ਹਾਂ।
ਬਾਈ ਜੀ, ਕੀ ਆਰਐਸਐਸ ਦੀ ਪੱਕੀ ਟ੍ਰੇਨਿੰਗ ਹੈ ਫਿਰ?
ਪੱਕੀ ਪੱਕੀ ਟ੍ਰੇਨਿੰਗ ਹੈ ਇਹਨਾਂ ਨੂੰ ਆ ਰਿਹਾ ਸੀ। ਇਹ ਤੁਹਾਡੇ ਸਾਹਮਣੇ ਝੂਠ ਮਾਰੀ ਜਾਂਦੇ ਆ, ਭਾਲੇ ਲੈ ਆਏ, ਹਥਿਆਰ ਲੈ ਆਏ, ਤਲਵਾਰ ਲੈ ਆਏ। ਸਾਡੇ ਕੋਲ ਤਾਂ ਅਸੀਂ ਤੇ ਰੋਟੀਆਂ ਆਪਣੀਆਂ ਲੈ ਗਏ, ਨਾਲ ਅਸੀਂ ਸੌਣਾ ਵੀ ਹੈ ਰਾਜ।
ਹਾਂ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਮੈਂ ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਜੀ।
ਹਾਂ, ਸੋ ਅੱਜ ਜੱਥੇ ਦੇ ਵਿੱਚ ਸ਼ਾਮਲ ਹੋਣ ਨੂੰ ਪਹਿਲਾਂ ਹੀ ਜਿਹੜੀ ਤੁਸੀਂ ਤਿਆਰੀ ਵਿੱਢੀ ਕੀਤੀ, ਤੁਹਾਨੂੰ ਕਿਸੇ ਵੱਲੋਂ ਕਾਲ ਕੀਤੀ ਗਈ?
ਨਹੀਂ ਜੀ, ਮੈਂ ਖੁਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਤੋਂ ਪ੍ਰੈਸ ਸਕੱਤਰ ਦਾ ਕੰਮ ਕਰਦਾ ਜੀ।
ਅੱਛਾ ਜੀ।
ਇਹਦੇ ਵਿੱਚ ਅਸੀਂ ਅ, ਪਹਿਲਾਂ ਤੋਂ ਹੀ ਸਾਡੇ ਜਿਹੜੇ ਹੈਗੇ ਸੀ, ਅਸੀਂ ਆਪਣੇ ਨਾਮ ਆਪ ਲਿਖਵਾਏ ਹੋਏ ਆ।
ਅੱਛਾ।
ਹਾਂਜੀ।
ਤੇ ਹੁਣ ਤੇ ਬਕਾਇਦਾ ਇੱਕ ਫਾਰਮ ਵੀ ਭਰਵਾਇਆ ਜਾ ਰਿਹਾ, ਜਿਹੜੇ ਕਿਸਾਨਾਂ ਨੇ ਦਿੱਲੀ ਕੂਚ ਕਰਨੀ ਹੈ, ਆਨਲਾਈਨ ਫਾਰਮ ਵੀ।
ਹਾਂਜੀ, ਆਨਲਾਈਨ ਫਾਰਮ ਦੇ ਵਿੱਚ ਆਪਣਾ ਨਾਮ ਬੋਲਦਾ ਜੀ ਭੁਪਿੰਦਰ ਸਿੰਘ ਦਾ।
ਹਾਂ, ਭੁਪਿੰਦਰ ਸਿੰਘ। ਸੋ ਕਾਫੀ ਜ਼ਿਆਦਾ ਜਦੋਜਹਿਦ ਕਰਨੀ ਪੈ ਰਹੀ ਹੈ ਪਰ ਦਿੱਲੀ ਜਾਣ ਨੂੰ।
ਬਿਲਕੁਲ ਬਿਲਕੁਲ ਜੀ, ਜਾਵਾਂਗੇ ਜ਼ਰੂਰ, ਅੱਜ ਨਹੀਂ ਤੇ ਕੱਲ ਜਾਵਾਂਗੇ, ਜਾਵਾਂਗੇ ਜ਼ਰੂਰ।
ਹਾਂ, ਸੋ ਦਿੱਲੀ ਫਤਿਹ ਕਰਨੀ ਹੈ।
ਫਤਿਹ ਕਰਾਂਗੇ ਦਿੱਲੀ। ਸਾਡੇ ਵੱਡੇ ਵਡੇਰਿਆਂ ਨੇ ਉੱਨੀ ਵੀਹ ਹਜ਼ਾਰ ਅੱਗੇ ਕੀਤੀ ਹੈ, ਇੱਕ ਦੀ ਹੋਰ ਹੋ ਜੂ ਤੇ ਕੀ ਹੋਇਆ ਲਿਆ।
ਸੋ ਅੱਜ ਮ- ਗੁਰੂ ਮਹਾਰਾਜ ਦਾ ਸ਼ਹੀਦੀ ਪੁਰਬ ਵੀ ਹੈਗਾ, ਖਾਸ ਦਿਹਾੜਾ ਹੈਗਾ ਤੇ ਅੱਜ ਦਾ ਦਿਨ ਵੀ ਬੇਹੱਦ ਖਾਸ ਹੈ।
ਬਿਲਕੁਲ ਬਿਲਕੁਲ ਜੀ, ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਸਾਹਿਬ ਮਹਾਰਾਜ ਨੇ ਮਜਲੂਮਾਂ ਦੀ ਰਾਖੀ ਵਾਸਤੇ ਆਪਣਾ ਸੀਸ ਦੇ ਕੇ, ਸ਼ਹੀਦੀ ਦੇ ਕੇ ਤੇ ਉਹਨਾਂ ਦੀ ਰੱਖਿਆ ਕੀਤੀ ਸੀ। ਅੱਜ ਵੀ ਅਸੀਂ ਜਿਹੜਾ ਸਾਡਾ ਮਰਜੀਵੜਿਆਂ ਦਾ ਜਥਾ ਵਾ, ਇਹ ਅੱਸੀ ਕਰੋੜ ਹਿੰਦੁਸਤਾਨੀਆਂ ਨੂੰ ਭੁੱਖੇ ਰਹਿਣ ਤੋਂ ਬਚਾਉਣ ਵਾਸਤੇ, ਉਹਨਾਂ ਦੀ ਜ਼ਿੰਦਗੀ ਵਾਸਤੇ ਜੇ ਇਹ ਸ਼ਹੀਦ ਹੁੰਦੇ ਆ ਤੇ ਇਹ ਵੀ ਇੱਕ ਬਹੁਤ ਵੱਡੀ ਕੁਰਬਾਨੀ ਮੰਨੀ ਮੰਗੀ ਜਾਊਗੀ, ਮੰਨੀ ਜਾਊਗੀ।
ਗੁਰੂ ਮਹਾਰਾਜ ਦਾ ਥਾਪੜਾ ਲੈ ਕੇ ਨਿਕਲੇ ਸੀ ਘਰੋਂ?
ਹਾਂਜੀ, ਅਰਦਾਸ ਕਰਕੇ ਤੁਰੇ ਆ ਜੀ। ਦੂਸਰੀ ਗੱਲ, ਜੇ ਮੀਡੀਆ ਨਾ ਹੁੰਦਾ ਤੇ ਇਹਨਾਂ ਨੇ ਹਜੇ ਬਹੁਤ ਕੁਝ ਕਰਨਾ ਸੀਗਾ। ਇੱਕ ਮੀਡੀਆ ਕਰਕੇ ਬਚਾਅ ਹੋ ਗਿਆ। ਆ ਦੇਖੋ, ਇਹ ਕੋਈ ਇਨਸਾਨ ਨਾ ਆ ਜਿਹੜੀ ਸਪਰੇਅ ਮਾਰੀ ਜਾ ਰਹੀ ਆ, ਇਹ ਜਦੋਂ ਕਿਸੇ ਜਾਨਵਰ ਤੇ ਕੀੜੇ ਪੈ ਜਾਂਦੇ, ਕੁੱਤੇ ਵਗੈਰਾ ਦੇ, ਉਹ ਸਪਰੇਅ ਆ ਜਿਹੜੀ ਸਿੱਧੀ ਦੇਖੋ ਆਡੇ ਆ ਪੀੜਾਂ ਦੇ ਮਾਰੀ। ਇਹ ਤੁਸੀਂ ਇਹਨਾਂ ਦੇ ਦੇਖੋ, ਕੋਈ ਹੈ ਤੁਹਾਨੂੰ ਲੱਗਦਾ ਜਿਹੜਾ ਗੁੰਡਾਗਰਦੀ ਵਾਲਾ? ਸਭ ਸਿਆਣੇ ਬੰਦੇ, ਸਾਰੇ ਕਿਸਾਨ ਭਰਾ ਵਾ, ਕੋਈ ਇਦਾਂ ਦਾ ਰੌਲਾ ਨਹੀਂ। ਇਹਨਾਂ ਨੂੰ ਬਾਲੇ ਦੱਸ ਰਹੇ ਆ। ਆ ਕੋਈ ਹਥਿਆਰ ਆ, ਇਹਦੇ ਨਾਲ ਅਸੀਂ ਕੀ ਕਰ ਲਾਂਗੇ, ਦੱਸੋ?
ਸੋ ਬਾਕੀ ਇਹ ਮੌਕੇ ਦੀ ਜਿਹੜੀ ਤਸਵੀਰ, ਐਕਸਕਲੂਸਿਵ ਤਸਵੀਰ ਹਮਦਰਦ ਮੀਡੀਆ ਚੈਨਲ ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੀ ਪਾਰਦਰਸ਼ਤਾ ਦੇ ਨਾਲ ਜਿਹੜਾ ਕੀ ਹੈ ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਲਗਾਤਾਰ ਜਿਹੜੇ ਕੀ ਇੱਥੇ ਅਧਿਕਾਰੀ ਹੈਗੇ ਨੇ, ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਹੈਗੇ ਨੇ, ਪੂਰੀ ਵਾਹ ਲਗਾਈ ਜਾ ਰਹੀ ਹੈਗੀ ਹੈ। ਸੋ ਦੇਖ ਸਕਦੇ ਹੋ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ। ਸੋ ਸ਼ੰਭੂ ਬਾਰਡਰ ਦੇ ਉੱਪਰ ਕੀ ਸਥਿਤੀ ਬਣੀ ਹੋਈ ਹੈ, ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾ ਰਹੇ ਹੈਗੇ। ਜਿਹੜਾ ਕਿ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਦਿੱਲੀ ਕੂਚ ਕਰਨ ਦੇ ਲਈ ਰਵਾਨਾ ਹੋਇਆ ਸੀ, ਉੱਥੇ ਜਿਹੜੇ ਕਿ ਅ, ਪੁਲਿਸ ਦੇ ਵੱਲੋਂ ਜਿਹੜਾ ਕੀ ਹੈ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਕੰਕਰੀਟ ਵਾਲੀ ਬੈਰੀਕੇਡਿੰਗ ਕੀਤੀ ਗਈ ਸੀ, ਉੱਥੇ ਹੀ ਕਿਸਾਨਾਂ ਜੱਥੇ ਨੂੰ ਰੋਕ ਲਿਆ ਗਿਆ। ਪਰ ਇੱਕ ਸੌ ਇੱਕ ਕਿਸਾਨਾਂ ਦੇ ਇਸ ਜੱਥੇ ਦੇ ਵਿੱਚੋਂ ਜਿਹੜਾ ਇੱਕ ਕਿਸਾਨ ਹੈ ਉਹ ਅੱਗੇ ਵਧਿਆ ਹੈਗਾ ਹੈ ਤੇ ਉਸ ਦੇ ਵੱਲੋਂ ਜਿਹੜੀ ਕੀ ਰੋਕ ਲਗਾਈ ਗਈ ਸੀ, ਉਸ ਸ਼ੈੱਡ ਦੇ ਉੱਪਰ ਨੌਜਵਾਨ ਕਿਸਾਨ ਹੈ ਉਹ ਪਹੁੰਚ ਚੁੱਕਿਆ ਗਿਆ ਹੈਗਾ। ਇਹ ਦੇਖੋ ਕਿ ਕਿਵੇਂ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਿਵੇਂ ਉਹਨਾਂ ਦੇ ਵੱਲੋਂ ਹਰ ਹਥਕੰਡਾ ਅਪਣਾਇਆ ਜਾ ਰਿਹਾ ਹੈਗਾ। ਬਕਾਇਦਾ ਜਿਹੜੇ ਕਿ ਹਰਿਆਣਾ ਦੇ ਵੱਲੋਂ ਜਿਹੜੇ ਕਿ ਇੱਥੇ ਫੌਜ ਦੇ ਦਸਤੇ ਤੈਨਾਤ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੀ ਸਥਿਤੀ ਹੈ ਉਹ ਕਿਤੇ ਨਾ ਕਿਤੇ ਤਣਾਅਪੂਰਨ ਬਣਦੀ ਹੋਈ ਵੀ ਨਜ਼ਰ ਆ ਰਹੀ ਹੈਗੀ ਹੈ। ਤੇ ਹੁਣ ਜਿਹੜਾ ਕਿ ਕਿਤੇ ਨਾ ਕਿਤੇ ਹਲਕੇ ਬਲ ਦਾ ਵੀ ਪ੍ਰਯੋਗ ਕੀਤਾ ਜਾਣ ਲੱਗਿਆ ਹੈਗਾ ਹਰਿਆਣਾ ਵਾਲੇ ਪਾਸਿਓਂ ਦੀ ਅਤੇ ਇਹ ਜਿਹੜੀ ਕਿ ਇਸ ਸਮੇਂ ਮੌਕੇ ਦੀ ਤਸਵੀਰ ਤੁਹਾਡੇ ਨਾਲ ਪਹੁੰਚਾ ਰਹੇ ਹੈਗੇ ਆ, ਐਕਸਕਲੂਸਿਵ ਤਸਵੀਰ। ਤੇ ਨੌਜਵਾਨ ਆਪਣਾ ਜਿਹੜਾ ਕਿ ਹੱਥ ਦੇ ਇਸ਼ਾਰੇ ਦੇ ਨਾਲ ਕਹਿ ਰਿਹਾ ਹੈਗਾ ਕਿ ਮੈਨੂੰ ਭਾਵੇਂ ਸ਼ਹੀਦ ਕਰ ਦਿਓ, ਪਰ ਅਸੀਂ ਆਪਣਾ ਹੱਕ ਲੈ ਕੇ ਹੀ ਰਵਾਂਗੇ। ਇਹ ਜਿਹੜੇ ਕੀ ਹੈ ਨੌਜਵਾਨ ਕਿਸਾਨ ਗਲ ਦੇ ਵਿੱਚ ਹਾਰ ਪਾਇਆ ਹੋਇਆ ਹੈਗਾ ਆ। ਜਿਹੜਾ ਕਿ ਕਿਸਾਨ ਹੈ ਦਿੱਲੀ ਜਾਣ ਵਾਲੇ ਜੱਥੇ ਦੇ ਵਿੱਚ ਸ਼ਾਮਲ ਹੈ ਅਤੇ ਉਸਦੇ ਬਕਾਇਦਾ ਗਲ ਦੇ ਵਿੱਚ ਹਾਰ ਪਾਇਆ ਹੋਇਆ ਹੈ। ਇਹ ਦੇਖ ਸਕਦੇ ਹੋ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਕਿ ਕਿਵੇਂ ਸਪਰੇਅ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਦੇਖੋ ਕਿ ਸਪਰੇਅ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਹਰਿਆਣਾ ਵਾਲੇ ਪਾਸੇ ਜਿਹੜੇ ਕਿ ਇੱਥੇ ਸੁਰੱਖਿਆ ਜਵਾਨ ਤੈਨਾਤ ਕੀਤੇ ਗਏ ਹੈਗੇ ਨੇ, ਹਰਿਆਣਾ ਦੇ ਵਾਸਤੇ ਜਿਹੜੇ ਕਿ ਫੌਜ ਦੇ ਜਵਾਨ ਲੱਗੇ ਹੋਏ ਹੈਗੇ ਨੇ, ਉਹਨਾਂ ਦੇ ਵੱਲੋਂ ਕਿਵੇਂ ਕਿਸਾਨਾਂ ਨੂੰ ਉੱਪਰ ਚੜ੍ਹਨ ਤੋਂ ਰੋਕਿਆ ਜਾ ਰਿਹਾ ਹੈਗਾ ਆ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਸੌ ਇੱਕ ਜਿਹੜਾ ਕਿਸਾਨਾਂ ਦਾ ਜੱਥਾ ਅੱਜ ਦਿੱਲੀ ਲਈ ਰਵਾਨਾ ਹੋਣਾ ਸੀ, ਉਹਨਾਂ ਨੂੰ ਹਰਿਆਣਾ ਵਾਲੇ ਪਾਸੇ ਰੋਕਿਆ ਗਿਆ ਹੈਗਾ ਆ। ਬਕਾਇਦਾ ਜਿਹੜੀ ਸਪਰੇਅ ਆ ਉਹ ਕੀਤੀ ਗਈ ਹੈਗੀ ਹੈ ਅਤੇ ਹੱਥ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਹੈਗੇ ਨੇ। ਕਿਸਾਨ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਪਰ ਹਰਿਆਣਾ ਪ੍ਰਸ਼ਾਸਨ ਆਪਣੀ ਪੂਰੀ ਜਿਹੜੀ ਹੈ ਵਾਹ ਲਗਾ ਰਿਹਾ ਇਹਨਾਂ ਕਿਸਾਨਾਂ ਨੂੰ ਰੋਕਣ ਦੇ ਲਈ। ਇਹ ਮੌਕੇ ਦੀਆਂ ਤਸਵੀਰਾਂ ਪਹੁੰਚਾ ਰਹੇ ਹੈਗੇ ਨੇ। ਸੋ ਸੋ ਇਹ ਦੇਖੋ, ਕੀ ਲੱਗਦਾ ਬਾਬਾ ਜੀ, ਅੱਗੇ ਦਾ ਕੀ ਹੋਣਾ ਰਹਿਣ ਵਾਲਾ ਸੰਘਰਸ਼?
ਵੇ- ਵੇ- ਵੇਖੋ ਵੇਖੋ ਕਿ ਸਰਕਾਰ ਇੰਨੀ ਬੁਖਲਾਹਟ ਵਿੱਚ ਆ ਗਈ ਆ ਕਿ ਹਾਰ ਗਈ ਆ ਸਰਕਾਰ, ਹਾਰ ਗਈ ਆ। ਅੱਗੇ ਗਏ ਆ, ਉਹਨਾਂ ਨੂੰ ਆਖਿਆ ਭਾਈ ਤੁਹਾਡੀ ਸਾਡੀ ਵਿਅਕਤੀਗਤ ਕੋਈ ਲੜਾਈ ਨਹੀਂ ਜੀ, ਤੁਸੀਂ ਤੁਸੀਂ ਠੀਕ ਆ ਨੌਕਰੀ ਕਰਦੇ ਜੇ ਤੇ ਸਾਨੂੰ ਤੁਸੀਂ ਅੱਗੇ ਜਾਣ ਦਿਓ, ਪੈਦਲ ਜਾਣ ਦੇ ਅਸੀਂ। ਹਾਈ ਕੋਰਟ ਦਾ, ਉਹ ਸੁਪਰੀਮ ਕੋਰਟ ਦਾ ਫੈਸਲਾ, ਅੱਗੋਂ ਕਹਿੰਦੀ ਸਪਰੇਅ ਮਾਰਨ ਡਿਆ ਆ, ਮੂੰਹ ਤੇ ਸਪਰੇਅ ਮਾਰੀ, ਅੱਗੋਂ ਆ ਗਏ ਪਿੱਛੇ।
ਤੁਹਾਡੇ ਸਪਰੇਅ ਮਾਰੀ ਗਈ ਹੈ?
ਸਪਰੇਅ ਮਾਰੀ ਗਈ ਅੱਗੋਂ।
ਇਹ ਦੇਖੋ, ਇਹ ਦੇਖੋ ਕਿ ਕਿਵੇਂ ਉੱਥੇ ਜਿਹੜਾ ਕੀ ਹੈ ਕਿਸਾਨ ਉੱਪਰ ਚੜਿਆ ਸੀ ਸ਼ੈੱਡ ਦੇ ਉੱਪਰ, ਉਹਨੂੰ ਕਿਵੇਂ ਉਤਾਰਿਆ ਗਿਆ ਹੈਗਾ ਹਰਿਆਣਾ ਪੁਲਿਸ ਦੇ ਵੱਲੋਂ, ਜਿਹੜੇ ਕਿ ਫੌਜ ਦੇ ਦਸਤੇ ਹੈਗੇ ਨੇ ਉਹਨਾਂ ਦੇ ਵੱਲੋਂ, ਅਤੇ ਸ਼ੈੱਡ ਦੇ ਉੱਪਰ ਚੜ੍ਹ ਕੇ ਜਿਹੜੇ ਕਿ ਹੁਣ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੀ ਪਹਿਰੇਦਾਰੀ ਸ਼ੁਰੂ ਕਰ ਦਿੱਤੀ ਗਈ। ਇੱਕ ਕਿਸਾਨ ਜਿਹੜੀ ਆ ਉਹ ਹੇਠਾਂ ਜਿਹੜਾ ਕਿ ਉਤਾਰ ਦਿੱਤਾ ਗਿਆ, ਜੋ ਕਿ ਸ਼ੈੱਡ ਦੇ ਉੱਪਰ ਚੜਿਆ ਗਿਆ ਚੜਿਆ ਸੀਗਾ। ਇਹ ਦੇਖੋ ਕਿ ਉਸ ਨੌਜਵਾਨ ਕਿਸਾਨ ਨੂੰ ਹੁਣ ਜਿਹੜਾ ਕੀ ਆ ਉਹ ਹੇਠਾਂ ਉਤਾਰਿਆ ਗਿਆ ਹੈਗਾ ਆ। ਅਤੇ ਇਹ ਦੇਖੋ ਕਿ ਕਿਵੇਂ ਵੱਡੀ ਜਿਹੜੀ ਆ ਉਹ ਇੱਥੇ ਕੰਕਰੀਟ ਦੀਆਂ ਰੋਕਾਂ ਲਗਾਈਆਂ ਗਈਆਂ ਸਨ। ਇਹ ਦੇਖੋ ਕਿ ਕਿਵੇਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਕਿ ਮੋਟੇ-ਮੋਟੇ ਸਰੀਏ ਨੂੰ ਜਿਹਨੇ ਕਿੱਲਿਆਂ ਦਾ ਰੂਪ ਦੇ ਕੇ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ। ਤੇ ਨਾਲ ਹੀ ਇਹ ਦੇਖੋ ਕਿ ਇਹ ਵੱਡੇ ਵੱਡੇ ਜਿਹੜੇ ਕਿ ਇਹ ਹੈਗੇ ਨੇ ਕੰਕਰੀਟ ਵਾਲੀ ਜਿਹੜੀ ਕਿ ਬੈਰੀਕੇਟਿੰਗ ਤੋਂ ਪਹਿਲਾਂ ਕੰਡਿਆਲੀ ਤਾਰ ਲਗਾਈ ਗਈ ਸੀ, ਉਸ ਨੂੰ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਕਿ ਪੂਰੀ ਕੋਸ਼ਿਸ਼ ਕੀਤੀ ਗਈ ਅਤੇ ਸਥਿਤੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਇੱਥੇ ਨਜ਼ਰ ਆ ਰਹੀ ਹੈਗੀ ਹੈ। ਦੇਖ ਸਕਦੇ ਹੋ ਇਹ ਐਕਸਕਲੂਸਿਵ ਤਸਵੀਰਾਂ ਹਮਦਰਦ ਟੀਵੀ ਦੇ ਉੱਪਰ ਕਿ ਕਿਵੇਂ ਕਿਸਾਨਾਂ ਦੇ ਜੱਥੇ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈਗਾ ਅਤੇ ਬਕਾਇਦਾ ਜਿਹੜਾ ਕੀ ਹੈ ਹਰਿਆਣਾ ਪ੍ਰਸ਼ਾਸਨ ਹੋ ਗਿਆ ਅਤੇ ਹਰਿਆਣਾ ਪ੍ਰਸ਼ਾਸਨ ਹੋ ਗਿਆ ਤਾਂ ਕਿਵੇਂ ਉਹਨਾਂ ਨੂੰ ਰੋਕਣ ਦੇ ਲਈ ਪੂਰੀ ਵਾਹ ਲਗਾ ਰਿਹਾ ਹੈਗਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ। ਇਹ ਦੇਖੋ ਕਿ ਬਿਲਕੁਲ ਐਨ ਸ਼ੰਭੂ ਬਾਰਡਰ ਮੋਰਚੇ ਤੋਂ ਪਹਿਲਾਂ ਜਿਹੜੀ ਕਿ ਇੱਥੇ ਬੈਰੀਕੇਟਿੰਗ ਕੀਤੀ ਗਈ ਹੈ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਮੌਜੂਦਾ ਹਾਲਾਤਾਂ ਨੂੰ ਬਿਆਨ ਕਰਦੀਆਂ ਹੋਈਆਂ ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ ਨੇ। ਇਹ ਦੇਖੋ ਕਿ ਕਿਸਾਨਾਂ ਨੂੰ ਰੋਕਣ ਲਈ ਕਿਵੇਂ ਜਿਹੜਾ ਕਿ ਪੂਰੀ ਕੋਸ਼ਿਸ਼ ਕੀਤੀ ਗਈ। ਇੱਕ ਨੌਜਵਾਨ ਜਿਹੜਾ ਕਿ ਉੱਪਰ ਚੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉਸ ਦੇ ਨਾਲ ਵੀ ਜਿਹੜਾ ਕਿ ਆਪਾਂ ਇਹ ਇਹ ਦੇਖੋ ਕਿਵੇਂ ਉਹਨਾਂ ਦੇ ਵੱਲੋਂ। ਹਾਂ, ਸੋ ਉਸ ਨੌਜਵਾਨ ਕਿਸਾਨ ਦੇ ਨਾਲ ਵੀ ਗੱਲਬਾਤ।
ਇਹ ਜਿਹੜੀਆਂ ਜੀ
ਬਾਈ, ਕੋਈ ਕਿਤੇ ਮਾਰੀ ਵੀ ਗਈ ਹੈ, ਕੋਈ ਫੇਟ ਫੂਟ ਲੱਗੀ ਹੈ ਤੁਹਾਡੇ?
ਨਹੀਂ ਨਹੀਂ ਵੀਰੇ।
ਹਾਂ,
ਇਹ ਜਿਹੜੀ ਅੱਖਾਂ ਅੱਖਾਂ ਜਿਨ੍ਹਾਂ ਦੇ ਜਿਹੜੀ ਸਪਰੇਅ ਪਾਈ ਗਈ ਆ, ਉਹ ਜਿਹੜੀ ਸਪਰੇਅ ਆ ਉਹ ਬਹੁਤ ਜ਼ਹਿਰੀਲੀ ਆ ਤੇ ਉਹ ਜਿਹੜੇ ਮਤਲਬ ਅ, ਖੇਤੀ ਦੇ ਵਿੱਚ ਜਿਹੜੇ ਪੈਸਟੀਸਾਈਡ ਵਰਤੇ ਜਾਂਦੇ ਆ, ਉਹਨਾਂ ਦੀ ਇਹ ਸਪਰੇਅ ਆ ਜਿਹੜੀ ਅੱਖਾਂ 'ਚ ਮਾਰ ਰਹੇ ਆ। ਉਹਦੇ ਨਾਲ ਕਿਸਾਨਾਂ ਦੀਆਂ ਅੱਖਾਂ ਵੀ ਨਹੀਂ ਖੁੱਲ ਰਹੀਆਂ ਤੇ ਉਹਦੇ ਨਾਲ ਬਹੁਤ ਹੀ ਜਿਹੜਾ ਕਿ ਅੱਖਾਂ ਜਿਹੜੀਆਂ ਭਰਮ ਸੁੱਜ ਕੇ ਸ਼ਾਇਦ ਅੱਖਾਂ ਦੀ ਰੋਸ਼ਨੀ ਤੱਕ ਜਾ ਰਹੀ ਆ।
ਬਾਈ ਬਾਈ ਨਾਮ ਕੀ ਤੁਹਾਡਾ? ਨਾਮ ਕੀ ਹੈ ਬਾਈ ਤੁਹਾਡਾ?
ਰਜਿੰਦਰ ਸਿੰਘ।
ਬਾਈ, ਕਿੱਥੋਂ ਦੇ ਬਿਲੋਂਗ ਕਰਦੇ ਹੋ?
ਅੰਮ੍ਰਿਤਸਰ ਦੇ ਜੀ।
ਅੰਮ੍ਰਿਤਸਰ ਤੋਂ। ਤੇ ਅੱਜ ਜੱਥੇ ਦੇ ਵਿੱਚ ਰਵਾਨਾ
ਗੋਲੀ ਚਲਾ ਸਕਦੇ ਆ ਕੁਝ ਇਸ ਤਰ੍ਹਾਂ ਦਾ?
ਵੀਰੇ, ਸਪਰੇਅ ਅੱਖਾਂ 'ਚ ਪਾਉਣ ਡੇ ਆ, ਡਰਨ ਕਾਹਦਾ ਇਹ? ਅਸੀਂ ਸ਼ਾਂਤਮਈ ਖਲੋਤੇ ਹਾਂ, ਵਾਰ-ਵਾਰ ਸਪਰੇਆਂ ਪਾਈ ਜਾਂਦੇ ਅੱਖ ਦੇ ਵਿੱਚ।
ਤੇ ਕੀ ਲੱਗਦਾ ਵੀ ਇਹਦੇ ਨਾਲ ਅੱਖਾਂ ਦਾ ਨੁਕਸਾਨ ਵੀ ਜਿਹੜਾ ਹੋ ਸਕਦਾ ਹੈ?
ਹੋ- ਹੋ ਸਕਦਾ ਵੀਰੇ, ਰੜਕ ਪੈਣ ਦੀ, ਨਾਲੇ ਸਿਰ ਦਰਦ ਕਰਨ ਡਿਆ ਵਾ।
ਸਹੀ ਸਮਝਦੇ ਇਸ? ਸਿਰ ਦਰਦ ਹੋ ਰਿਹਾ।
ਹਾਂ।
ਸੋ ਤੁਹਾਡੀਆਂ ਅੱਖਾਂ 'ਚ ਸਪਰੇਅ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ।
ਤੇ ਉੱਪਰੋਂ ਕਿਸੇ ਨੇ ਧੱਕਾ ਮਾਰਿਆ, ਕਿਵੇਂ ਉੱਪਰੋਂ ਤੁਹਾਨੂੰ ਲਾਇਆ ਗਿਆ?
ਉੱਪਰੋਂ ਉਹ ਅਹ, ਦੂਜਾ ਮਰਾ ਗਾਂਹ ਵੱਧ ਕੇ ਉਹ ਵੀ ਸਪਰੇਆਂ ਉੱਤੇ ਪਾਉਣ ਡੇ ਆ।
ਹਾਂ, ਸੋ ਕਿਤੇ ਸੱਟ ਫੇਟ ਲੱਗੀ ਤੁਹਾਡੇ ਹੁਣ?
ਜਦੋਂ ਪੁਲਿਸ ਕਰਮੀ ਉੱਪਰ ਆਏ, ਉਹਨਾਂ ਵੱਲੋਂ ਕਿਸ ਤਰ੍ਹਾਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ?
ਬਸ- ਬਸ ਵੀਰੇ, ਮੇਰਾ ਸਿਰ ਦਰਦ
ਇਹ ਦੇਖੋ ਕਿ ਜਿਹੜੀ ਸਪਰੇਅ ਕੀਤੀ ਗਈ ਸੀਗੀ ਉਹ ਕਿੰਨੀ ਜ਼ਿਆਦਾ ਜ਼ਹਿਰੀਲੀ ਹੈਗੀ ਹੈ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ। ਇਹ ਦੇਖੋ ਕਿ ਮੌਕੇ ਦੀਆਂ ਤਸਵੀਰਾਂ, ਕਿਵੇਂ ਹਰਿਆਣਾ ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਇਹ ਦੇਖੋ ਕਿਵੇਂ
का नुकसान किया है वो आप लोगों से वसूल किया जाएगा कानून के तहत, ध्यान रख लेना इस चीज का।
ਸੋ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸਾਨਾਂ ਦੇ ਉੱਪਰ ਇਹ ਵੱਡਾ ਐਲੀਗੇਸ਼ਨ ਲਗਾਇਆ ਗਿਆ ਹੈ ਕਿ ਕਿਸਾਨਾਂ ਨੇ ਇੱਕ ਹਜ਼ਾਰ ਕਰੋੜ ਦਾ ਜਿਹੜਾ ਕੀ ਹਰਿਆਣਾ ਦਾ ਨੁਕਸਾਨ ਕੀਤਾ ਹੈ ਤੇ ਉਸ ਦੀ ਭਰਪਾਈ ਕਿਸਾਨਾਂ ਤੋਂ ਕੀਤੇ ਜਾਣ ਦੀ ਹੁਣ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈਗੀ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਮੌਕੇ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿੰਨੀਆਂ ਜ਼ਿਆਦਾ ਜਿਹੜੀਆਂ ਕਿ ਉਹ ਤਣਾਅਪੂਰਨ ਹਾਲਾਤਾਂ ਨੂੰ ਬਿਆਨ ਕਰਦੀਆਂ ਹੈਗੀਆਂ ਨੇ। ਇਹ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਕਿ ਹਮਦਰਦ ਟੀਵੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜੋ ਦੇਖਣ ਦੇ ਵਿੱਚ ਆਇਆ ਸੀ ਕਿ ਉੱਪਰ ਛੱਤ ਦੇ ਉੱਪਰ ਕੋਈ ਵੀ ਜਿਹੜਾ ਕਿ ਮੁਲਾਜ਼ਮ ਤੈਨਾਤ ਨਹੀਂ ਸੀ, ਨਾ ਤਾਂ ਕੋਈ ਫੌਜ ਦਾ ਜਵਾਨ ਸੀ, ਪਰ ਹੁਣ ਜਿਹੜਾ ਕਿ ਉੱਪਰੋਂ ਦੀ ਵੀ ਜਿਹੜੀ ਕਿ ਜਵਾਨਾਂ ਦੀ ਤੈਨਾਤੀ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਜਿਹੜਾ ਆ ਇਸ ਸ਼ੈੱਡ ਦੇ ਉੱਪਰ ਚੜ੍ਹ ਕੇ ਅੱਗੇ ਨਾ ਫਸ ਸਕਣ। ਸੋ ਕਿਸਾਨ ਨੂੰ ਰੋਕਣ ਲਈ ਹਰ ਹਥਕੰਡਾ ਜਿਹੜਾ ਆ ਉਹ ਅਪਣਾਇਆ ਜਾ ਰਿਹਾ ਹੈਗਾ।
ਟਰੈਕਟਰ ਨਹੀਂ ਲਿਆਉਣੇ।
ਸੋ ਬਾਬਾ, ਕੀ ਕਹਿਣਾ?
ਟੈਂਕ ਨਹੀਂ ਲਿਆਉਣੇ ਇਹਨਾਂ, ਅਸੀਂ ਕੁਛ ਨਹੀਂ ਲੈ ਕੇ ਹੱਥੀਂ ਆਏ ਆ ਤੇ ਡੰਡੇ ਲੈ ਕੇ ਆਏ ਆ, ਅਸੀਂ ਜਾਣ ਨਹੀਂ ਦਿੰਦੇ, ਲੰਘ ਨਹੀਂ ਦਿੰਦੇ।
ਬਾਬਾ, ਕਿਹੜੀ ਜਗ੍ਹਾ ਤੋਂ ਆਏ ਆ?
ਹੈਂ, ਅਸੀਂ ਪੱਟੀ ਤੋਂ ਆਏ, ਕੰਡਿਆਲੇ ਸਾਹਿਬ ਤੋਂ।
ਹਾਂ, ਤੇ ਅੱਗੇ ਜ- ਵਧਣ ਨਹੀਂ ਦਿੱਤਾ। ਅੱਜ ਜੱਥੇ ਦੇ ਵਿੱਚ ਸ਼ਾਮਲ ਸੀਗੇ ਤੁਸੀਂ ਵੀ?
ਅੱਜ ਜਸੇ ਜਾਪ ਸਾਂਭਣਾ ਇੱਕ ਸੌ ਇੱਕ ਦਾ ਜਥਾ ਆਇਆ ਵਾ, ਅੱਜ ਜਾਨ ਸ਼ਹੀਦੀ ਪਾਉਣਾ ਆ। ਚਾਹੇ ਸਾਨੂੰ ਗਾੜੀ ਲੰਘਣ ਦੇਣ, ਅਸੀਂ ਇੱਥੋਂ ਪਿੱਛਾ ਵਾਪਸ ਨਹੀਂ ਜਾਣਾ। ਚਾਹੇ ਸਾਨੂੰ ਮਾਰ ਦੇਣ, ਕੁੱਟ ਦੇਣ, ਜੋ ਮਰਜ਼ੀ ਕਰਨ, ਅਸੀਂ ਸਾਥ ਦੇ ਕੇ ਜਾਵਾਂਗੇ।